ਵਿਨਾਸ਼ ਕਾਲੇ ਵਿਪਰੀਤ ਬੁੱਧੀ। ਅੱਜ ਮੈਂ ਦੇਖ ਰਿਹਾ ਸੀ ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਫਿਰ ਇੱਕ ਹੋਰ ਬੜੀ ਬੇਤੁਕੀ ਗੱਲ ਕੀਤੀ ਗਈ ਆ। ਆਪਾਂ ਇਹ ਵੀਡੀਓ ਦੇਖ ਕੇ ਗੱਲਬਾਤ ਜਾਰੀ ਰੱਖਦੇ ਹਾਂ।
ਲੋਕਾਂ ਦੀ ਕੋਈ ਕਦਰ ਨਹੀਂ। ਤੇ ਸਾਧ ਸੰਗਤ, ਇਹ ਪੱਟੀ ਹਲਕੇ ਨੂੰ ਗੁਰੂ ਨਾਨਕ ਪਾਤਸ਼ਾਹ, ਅਰਵਿੰਦ ਕੇਜਰੀਵਾਲ ਜੀ ਨੇ, ਆਮ ਆਦਮੀ ਪਾਰਟੀ ਨੇ ਇਹ ਜਿਹੜਾ ਮਾਣ ਬਖਸ਼ਿਆ ਹੈ, ਇਹ ਬੜਾ ਵੱਡਾ।
ਲਾਲਜੀਤ ਸਿੰਘ ਭੁੱਲਰ, ਤੂੰ ਨਾ ਆਪਣੇ ਦਿਮਾਗ ਦਾ ਇਲਾਜ ਕਰਾ। ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਮੈਨੂੰ ਇੰਜ ਲੱਗਦਾ ਕਿ ਤੂੰ ਇੱਕ ਪੇਸ਼ੈਂਟ ਆ, ਤੇਰੇ ਦਿਮਾਗ 'ਚ ਕੋਈ ਨੁਕਸ ਆ। ਪਹਿਲਾਂ ਤੂੰ ਕਿਸੇ ਬਰਾਦਰੀ ਨੂੰ ਟਾਰਗੇਟ ਕਰਕੇ ਬਕਵਾਸਬਾਜ਼ੀ ਕਰ ਦਿੰਦਾ, ਅੱਜ ਤੂੰ ਸਾਡੇ ਗੁਰੂਆਂ ਦੀ ਤੁਲਨਾ ਇੱਕ ਸ਼ਰਾਬ ਘੁਟਾਲੇ ਦੇ ਵਿੱਚ ਫਸੇ ਹੋਏ ਵਿਅਕਤੀ, ਜਿਹੜਾ ਕਿ ਜ਼ਮਾਨਤ ਤੇ ਬਾਹਰ ਆਇਆ, ਉਹਦੇ ਨਾਲ ਕਰੀ ਜਾ ਰਿਹਾ। ਓ ਭਰਾ ਮੇਰੇ, ਤੈਨੂੰ ਇਲੈਕਸ਼ਨ ਲੜਨ ਦੀ ਲੋੜ ਨਹੀਂ, ਤੂੰ ਕਿਤੋਂ ਆਪਣੇ ਦਿਮਾਗ ਦਾ ਇਲਾਜ ਕਰਾ। ਉਹ ਰੱਬ ਦਾ ਵਾਸਤਾ, ਉਹ ਕੁਝ ਸ਼ਰਮ ਕਰ ਲਿਆ ਕਰੋ। ਕੋਈ ਇੱਕ ਸਿਸਟਮ ਹੁੰਦਾ ਨਾ, ਅਸੀਂ ਕਿਸ ਚੀਜ਼ ਦੀ ਤੁਲਨਾ ਕਿਸ ਨਾਲ ਕਰਨ ਲੱਗੇ, ਗੁਰੂ ਨਾਨਕ ਸਾਹਿਬ, ਕੇਜਰੀਵਾਲ, ਕੀ ਬੋਲੀ ਜਾਂਦਾ ਤੂੰ? ਭਰਾ ਮੇਰੇ, ਆਪਣਾ ਇਲਾਜ ਕਰਾ। ਤੇ ਮੈਂ ਖਡੂਰ ਸਾਹਿਬ ਹਲਕੇ ਦੇ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਬੰਦੇ ਨੂੰ ਇਹਦੀ ਔਕਾਤ ਦਿਖਾਉਣ ਦਾ ਸਮਾਂ ਆ ਗਿਆ। ਇਹੋ ਜਿਹੇ ਬੰਦੇ ਦਾ ਜਲੂਸ ਕੱਢ ਦੇਣਾ ਚਾਹੀਦਾ ਵਾ, ਇਹਨੂੰ ਪਤਾ ਲੱਗ ਜਾਵੇ ਵੀ ਮੈਂ ਕੀ ਬਕਵਾਸ ਕੀਤੀ ਤੇ ਮੈਨੂੰ ਉਹਦਾ ਕੀ ਮੁਆਵਜ਼ਾ ਭੁਗਤਣਾ ਪਿਆ। ਤੇ ਸਰਦਾਰ ਭਗਵੰਤ ਸਿੰਘ ਮਾਨ, ਮੈਂ ਤੈਨੂੰ ਸਲੂਟ ਕਰਦਾ ਕਿ ਤੇਰੀ ਚੋਣ ਐਡੀ ਵਧੀਆ ਵਾ ਵੀ ਤੂੰ ਉਹ ਹੀਰੇ ਚੁਣ ਚੁਣ ਕੇ ਮੈਦਾਨ 'ਚ ਉਤਾਰੇ ਨੇ ਜਿਹੜੇ ਸਾਡੇ ਪੰਜਾਬੀਆਂ ਦਾ ਮਜ਼ਾਕ ਉਡਾ ਰਹੇ। ਤੇ ਦੋਸਤੋ, ਇਸ ਬੰਦੇ ਨੂੰ ਅਹਿਸਾਸ ਹੋ ਜਾਣਾ ਚਾਹੀਦਾ ਕਿ ਮੈਂ ਕੀ ਬਕਵਾਸਬਾਜ਼ੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।